ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਆ? 2 ਮਹੀਨਿਆਂ ਦੇ ਇੰਤਜ਼ਾਰ ਤੋਂ ਰਾਤ ਬੜਾ ਮੈਸੇਜ ਆਇਆ, ਕੌਣ ਆਇਆ ਵਾਪਸ?
ਆ ਆਈ ਹੈ।
ਅਜੂਬਾ।
ਅਜੂਬਾ ਹੀ ਆਇਆ। 2 ਮਹੀਨੇ ਮੇਰੇ ਮਗਰੋਂ ਕੀਤਾ ਵੀ ਕੁਛ ਨਹੀਂਗਾ।
ਤੂੰ ਕੀ ਉੱਥੋਂ ਚਰਖੇ ਕੱਤ ਕੇ ਲੈ ਆਈ ਆਂ?
ਮੈਂ ਚਰਖੇ ਨਹੀਂ ਕੱਤ ਕੇ ਆਈ, ਮੈਂ ਘੁੰਮ ਕੇ ਤਾਂ ਆਈ ਹਾਂ ਨਾ ਉਹਦੀ ਕੁੜੀ ਦੇ ਕੋਲੇ ਜਾ ਕੇ।
ਇੰਗਲਿਸ਼ ਚ ਕੋਈ ਸ਼ਬਦ ਬੋਲ, ਤੂੰ 2 ਮਹੀਨੇ ਸਿੱਖਿਆ।
ਮੈਂ ਵਾਧੂ ਸਿੱਖ।
ਇਹਨਾਂ ਨੂੰ ਪੁੱਛ ਇੰਗਲਿਸ਼ ਚ ਕੋਈ।
ਕੀ ਪੁੱਛਾਂ?
ਇੰਗਲਿਸ਼ ਚ ਕੋਈ ਸੌਖਾ ਸ਼ਬਦ।
How are you? ਕਿਵੇਂ ਪ੍ਰਭ?
ਇੱਧਰ ਆਇਆ, ਇੱਧਰ ਆਇਆ।
Excuse me, boarding pass.
ਕਿਵੇਂ ਕਿਵੇਂ ਬੱਬੇ?
Excuse me.
ਹੋਰ?
Air hostel.
ਵਾਹਵਾ ਸਿੱਖਿਆ, ਨਾਨੀ ਨੇ ਸਿੱਖਿਆ, ਮੈਂ ਨਹੀਂ ਸਿੱਖਿਆ।
ਤੂੰ ਤਾਂ ਬੜੀ, ਤੂੰ ਜਿੰਨੀ ਇੰਗਲਿਸ਼ ਲੈ ਕੇ ਉਨੀ ਵਾਪਸ ਲੈ ਕੇ ਆ ਗਈ।
ਪ੍ਰਭ, ਸਿਸਟਰ।
ਦੱਸੀ।
Excuse me.
ਹੋਰ ਇਹਨੂੰ ਜਹਾਜ਼ ਵਾਲੇ ਹੀ ਕਹਿੰਦੇ ਰਬਿਸ਼ ਕੀ ਕਹਿੰਦੀ, ਨਹੀਂ ਨਹੀਂ, ਅਜੇ ਖਾਣਾ ਸੀ।
ਨਹੀਂ, ਉਹ ਰਬਿਸ਼ ਦਾ ਤਾਂ ਪਤਾ, ਉਹ ਰਬਿਸ਼ ਜਿਹੜਾ ਦਾ ਦੋ ਵਜੇ।
ਆਪਦੇ ਉਹਨਾਂ ਨੇ ਇਹ ਕਿਹਾ ਸੀ ਵੀ ਖਾਣਾ ਅਜੇ ਅਸੀਂ ਰਬਿਸ਼ ਨਹੀਂ ਵਿਹਲਾ ਕੀਤਾ।
ਅੱਬੇ ਤਾਂ ਗੋਰੀ ਹੋ ਕੇ ਆ ਗਈ। ਉਹ ਨਾਨੀ ਵੀ ਤੇਰੀ ਗੋਰੀ ਹੋ ਕੇ ਆ ਗਈ। ਉਹ ਵੇਲਾ ਵੇਲੀ ਨਾਨੀ ਤੇਰੀ ਵੇਲੀ, ਡੱਕਾ ਤੋੜਿਆ ਨੀ ਉੱਥੇ 2 ਮਹੀਨੇ।
ਨਹੀਂ ਤੇ ਤੋੜਿਆ ਤਾਂ ਮੈਂ ਡੱਕਾ ਤੋੜਨ ਗਈ ਸੀ ਉੱਥੇ।
Buffalo, buffalo, buffalo.
Mummy ਦਾ ਰੰਗ ਸਾਫ਼ ਹੋ ਗਿਆ ਸੀ ਜਾ ਕੇ ਹੋਰ ਗੱਲਾਂ ਦੇ ਗੱਲਾਂ ਹਨਾ, ਬੁੱਬੂ ਨਾਲ ਵੀ ਗੋਰਾ ਲੱਗਦਾ।
ਮੰਮੀ, ਤੂੰ ਨਾ ਚਲੇ ਜਾ ਬਾਹਰ, ਤੈਨੂੰ ਕਹਾਂ ਚਾਹੀਏ, ਤੂੰ ਕਿ ਗੋਰੀ ਕਿੱਧਰ ਫਸੀ ਫਿਰਦੀ?
ਨਾਲੇ ਵੀ ਕੋਲ।
ਹਾਂ, ਕੋਈ ਚੱਜ ਦਾ ਕੰਮ ਕੀ ਕਰਕੇ ਆਂਦਾ ਉੱਥੇ? ਕੋਈ ਡੱਕਾ ਤੋੜਿਆ?
ਵਾਧੂ ਕਾ ਤੋੜਿਆ।
ਹੁਣ ਕੰਮ ਕਰਨਾ ਪੈਣਾ, ਹੁਣ ਪਤਾ ਲੱਗਣਾ ਬੱਬੇ ਤੇਰਾ ਜਲੂਸ।
ਕਹੇ ਚਾਹ ਬਣਾਉਣੀ ਕਾ ਮੈਂ ਸਿੱਖ ਲਈ, ਮੈਗੀ ਬਣਾਉਣੀ ਸਿੱਖ ਲਈ, ਕੰਮ ਕਰਨਾ ਸਿੱਖ ਲਿਆ, ਹੋਰ ਕੀ ਮੈਂ ਕਰਾਂ?
ਹਾਂ।
Good morning.
Good morning.
Sat Sri Akal.
Good morning.